ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ ਚੌਵੀ, ਪੱਚੀ, ਛੱਬੀ ਅਤੇ ਸਤਾਈ ਜੂਨ। ਇਹ ਪੰਜਾਬ ਦੇ ਮੌਸਮ ਆਉਂਦੇ ਚਾਰ ਦਿਨ ਕਿਵੇਂ ਦਾ ਰਹੇਗਾ, ਕਿਉਂਕਿ ਹੁਣ ਮੌਨਸੂਨ ਦੀ ਐਂਟਰੀ ਪੰਜਾਬ ਵਿੱਚ ਹੋ ਚੁੱਕੀ ਹੈ। ਹਾਂਜੀ, ਜਿਵੇਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਦੱਸਿਆ ਸੀ ਕਿ ਪੰਜਾਬ ਦੇ ਵਿੱਚ ਮੌਨਸੂਨ ਦੀ ਐਂਟਰੀ ਹੋ ਚੁੱਕੀ ਹੈ। ਬੱਦਲਵਾਈ ਮਾਹੌਲ ਲਗਾਤਾਰ ਪੰਜਾਬ ਦੇ ਉੱਪਰ ਬਰਕਰਾਰ ਹੋ ਚੁੱਕੇ ਨੇ। ਹਲਕੇ ਦਰਮਿਆਨੇ ਮੀਂਹ ਹੁਣ ਆਪਾਂ ਕਹਿ ਦਈਏ ਕਿ ਮੌਨਸੂਨ ਜਿਹੜੇ ਇਲਾਕੇ ਵਿੱਚ ਪਹੁੰਚਿਆ ਉਹਦੇ ਵਿੱਚ ਪੈਣੇ ਸ਼ੁਰੂ ਹੋ ਚੁੱਕੇ ਨੇ। ਮੌਨਸੂਨੀ ਮੀਂਹ ਸਾਨੂੰ ਹੁਣ ਹੁਸ਼ਿਆਰਪੁਰ, ਨਵਾਂ ਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ, ਲੁਧਿਆਣਾ ਅਤੇ ਮੋਗੇ ਦੇ ਵਿਚਕਾਰ ਦੇਖਣ ਨੂੰ ਮਿਲਿਆ, ਜਿਸ ਦੇ ਸਿੱਟੇ ਵਜੋਂ ਗਰਮੀ ਤੋਂ ਰਾਹਤ ਇਹਨਾਂ ਇਲਾਕਿਆਂ ਨੂੰ ਮਿਲੀ ਹੈ। ਤੇ ਆਪਾਂ ਬਿਨਾਂ ਕਿਸੇ ਦੇਰੀ ਤੋਂ ਗੱਲ ਕਰਾਂਗੇ ਕਿ ਚਾਰ ਦਿਨ ਮੌਨਸੂਨ ਦੇ ਵਿੱਚ ਕਿੱਥੇ-ਕਿੱਥੇ ਮੀਂਹ ਹੋਵੇਗਾ ਅਤੇ ਮੌਨਸੂਨ ਦੀ ਫਿਲਹਾਲ ਤਾਜ਼ਾ ਸਥਿਤੀ ਕੀ ਹੈ ਤੇ ਕਦੋਂ-ਕਦੋਂ ਅੱਗੇ ਵਧੇਗਾ। ਤੇ ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਬੱਦਲਵਾਈ ਮਾਹੌਲ ਪੰਜਾਬ ਤੋਂ ਹੁਣ ਹੇਠਲੇ ਪਾਸੇ ਬਣਨਾ ਸ਼ੁਰੂ ਹੋ ਚੁੱਕਿਆ, ਜੋ ਹੌਲੀ-ਹੌਲੀ ਪੰਜਾਬ ਵਿੱਚ ਕੂਚ ਕਰੇਗਾ। ਬਿਨਾਂ ਕਿਸੇ ਦੇਰੀ ਤੋਂ ਗੱਲ ਕਰਦੇ ਹਾਂ ਜੀ ਮੌਸਮ ਦੀ ਅਪਡੇਟ ਦੀ। ਮੌਸਮੀ ਅਪਡੇਟ ਤੁਹਾਡੇ ਸਾਹਮਣੇ ਜੀ। ਸਭ ਤੋਂ ਪਹਿਲਾਂ ਆਪਾਂ ਚੌਵੀ ਜੂਨ ਦੀ ਗੱਲ ਕਰਾਂਗੇ, ਜਿਹਦੇ ਵਿੱਚ ਮੀਂਹ ਦੇ ਹਾਲਾਤ ਸਾਨੂੰ ਪੂਰਬੀ ਇਲਾਕੇ ਵਿੱਚ ਦੇਖਣ ਨੂੰ ਮਿਲਣਗੇ, ਖਾਸ ਤੌਰ ਤੇ ਦੁਆਬੇ ਦਾ ਇਲਾਕਾ, ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ ਅਤੇ ਰੂਪਨਗਰ ਜ਼ਿਲ੍ਹਾ। ਇਹਨਾਂ ਵਿੱਚ ਖਾਸ ਤੌਰ ਤੇ ਹਲਕਾ ਦਰਮਿਆਨਾ ਮੀਂਹ ਸਾਨੂੰ ਚੌਵੀ ਜੂਨ ਨੂੰ ਦੇਖਣ ਨੂੰ ਮਿਲੇਗਾ। ਥੋੜ੍ਹਾ ਬਹੁਤਾ ਕਣਮਣ ਕਣੀ ਦਾ ਥੋੜ੍ਹਾ ਬਹੁਤਾ ਮਾਹੌਲ ਅਸੀਂ ਕਹਿ ਸਕਦੇ ਹਾਂ ਕਿ ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਵਿੱਚ ਵੀ ਦੇਖਣ ਨੂੰ ਮਿਲੇਗਾ। ਤੇ ਬਾਕੀ ਹਿੱਸਿਆਂ ਵਿੱਚ ਮੀਂਹ ਘੱਟ ਹੀ ਹੈ, ਬੂੰਦਾਬਾਂਦੀ ਦੀ ਉਮੀਦ ਹੈ, ਬੱਦਲਵਾਈ ਬਣੀ ਰਹੇਗੀ। ਫਿਰ ਗੱਲ ਕਰਦੇ ਹਾਂ ਚੌਵੀ ਅਤੇ ਪੱਚੀ, ਚੌਵੀ ਤੋਂ ਬਾਅਦ ਪੱਚੀ ਅਤੇ ਛੱਬੀ ਜੂਨ, ਇਹ ਦੋ ਦਿਨ ਨੇ ਇਹਨਾਂ ਵਿੱਚ ਮੀਂਹ ਜ਼ਿਆਦਾ ਦੇਖਣ ਨੂੰ ਮਿਲੇਗਾ। ਖਾਸ ਤੌਰ ਤੇ ਪੱਚੀ ਜੂਨ ਨੂੰ ਤਗੜਾ ਮੀਂਹ ਜਿਹੜਾ ਦੇਖਣ ਨੂੰ ਮਿਲੇਗਾ ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ ਅਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਅਤੇ ਨਾਲ ਦੀ ਨਾਲ ਫਤਿਹਗੜ੍ਹ ਸਾਹਿਬ ਦੇ ਕੁਝ ਕੁ ਹਿੱਸਿਆਂ ਵਿੱਚ ਸਾਨੂੰ ਇਹ ਦੇਖਣ ਨੂੰ ਮਿਲ ਸਕਦਾ, ਜਿਹਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਪਟਿਆਲੇ ਵਿੱਚ ਥੋੜ੍ਹਾ ਬਹੁਤਾ, ਲੁਧਿਆਣਾ, ਜਲੰਧਰ, ਕਪੂਰਥਲਾ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਇਹਨਾਂ ਵਿੱਚ ਵੀ ਹਲਕਾ ਦਰਮਿਆਨਾ ਮੀਂਹ ਬਣਦਾ ਹੋਇਆ ਸਾਨੂੰ ਦਿਖਾਈ ਦੇ ਰਿਹਾ, ਜਿਸ ਦੇ ਨਾਲ ਚਾਂਸ ਨੇ। ਪਰ ਫਿਰ ਗੱਲ ਕੀਤੀ ਜਾਵੇ ਸਭ ਤੋਂ ਘੱਟ ਮੀਂਹ ਸਾਨੂੰ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਬਰਨਾਲਾ, ਸੰਗਰੂਰ, ਮਾਨਸਾ ਇਹਨਾਂ ਵਿੱਚ ਘੱਟ ਮੀਂਹ ਦੀ ਉਮੀਦ ਹੈ, ਜਿਸ ਦੇ ਨਾਲ ਕਹੀਏ ਤਾਂ ਦੱਖਣ ਪੱਛਮੀ ਬੈਲਟ ਜਿਹੜੀ ਹੈ ਹਾਲੇ ਵੀ ਮੀਂਹ ਤੋਂ ਸੱਖਣੀ ਰਹੇਗੀ। ਭਾਰੀ ਮੀਂਹ ਦੀ ਉਮੀਦ ਫਿਲਹਾਲ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਅਗਰ ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰੀਏ ਕਿ ਮੌਸਮ ਦੇ ਹਾਲਾਤ ਜਿਹੜੇ ਆਖਰੀ ਦਿਨ ਜਿਹੜੇ ਦੋ ਦਿਨ ਨੇ ਛੱਬੀ ਅਤੇ ਸਤਾਈ, ਇਹਨਾਂ ਵਿੱਚ ਚੰਗਾ ਮੀਂਹ ਦੇਖਣ ਨੂੰ ਮਿਲਿਆ। ਛੱਬੀ ਜੂਨ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਵਧੀਆ ਮੀਂਹ ਪੰਜਾਬ ਦੇ ਸਾਰੇ ਇਲਾਕੇ ਵਿੱਚ ਦੇਖਣ ਨੂੰ ਮਿਲੇਗਾ, ਖਾਸ ਤੌਰ ਤੇ ਦੁਆਬੇ ਵਿੱਚ ਫੇਰ ਤੋਂ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲਾ ਅਤੇ ਫਤਿਹਗੜ੍ਹ ਸਾਹਿਬ ਦੇ ਨੇੜੇ ਤੇੜੇ ਦੇ ਇਲਾਕਿਆਂ ਵਿੱਚ ਭਾਰੀ ਮੀਂਹ ਦੀ ਉਮੀਦ ਹੈ। ਤੇ ਬਾਕੀ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਬੱਦਲਵਾਈ, ਹਲਕਾ ਦਰਮਿਆਨਾ ਮੀਂਹ ਦੀ ਝੱਟ, ਜਿਹਨੂੰ ਕਹਿ ਸਕਦੇ ਕਿ ਬੂੰਦਾਬਾਂਦੀ ਜਾਂ ਝੜੀਨੁਮਾ ਮਾਹੌਲ ਛੱਬੀ ਜੂਨ ਨੂੰ ਬਣਦਾ ਹੋਇਆ ਸਾਨੂੰ ਦਿਖਾਈ ਦੇ ਰਿਹਾ ਹੈ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਕਿ ਗਰਮੀ ਤੋਂ ਵੱਡੀ ਰਾਹਤ ਮਿਲੇਗੀ। ਫਿਲਹਾਲ ਵੀ ਹੁਣ ਹਲਕੇ ਦਰਮਿਆਨੇ ਮੀਂਹ ਜੋ ਪੈ ਰਹੇ ਨੇ, ਇਸ ਦੇ ਕਾਰਨ ਵੀ ਪੰਜਾਬ ਵਿੱਚ ਤਗੜਾ ਆਪਾਂ ਨੂੰ ਗਰਮੀ ਤੋਂ ਰਾਹਤ ਮਿਲ ਰਹੀ ਹੈ, ਜਿਸ ਦੇ ਸਿੱਟੇ ਵਜੋਂ ਤਾਪਮਾਨ ਜਿਹੜੇ ਤੀਹ ਡਿਗਰੀ ਤੋਂ ਥੱਲੇ ਆ ਗਏ ਨੇ। ਰਾਤ ਦੇ ਤਾਪਮਾਨ ਚੌਵੀ ਡਿਗਰੀ ਮੈਕਸੀਮਮ ਦੇਖਣ ਨੂੰ ਮਿਲ ਰਹੇ ਨੇ।
ਤੇ ਆਖਰੀ ਦਿਨ ਦੀ ਗੱਲ ਕੀਤੀ ਜਾਵੇ ਸਤਾਈ ਜੂਨ ਦੀ, ਤਾਂ ਸਤਾਈ ਜੂਨ ਨੂੰ ਉੱਤਰੀ ਪੰਜਾਬ ਦੀ ਅਗਰ ਗੱਲ ਕਰੀ ਜਾਵੇ ਤਾਂ ਥੋੜ੍ਹੇ ਬਹੁਤੇ ਚਾਂਸ ਘੱਟ ਰਹੇ ਨੇ, ਕਿਉਂਕਿ ਸਿਸਟਮ ਅੱਗੇ ਨੂੰ ਵਧ ਰਿਹਾ। ਜਦੋਂ ਸਿਸਟਮ ਅੱਗੇ ਨੂੰ ਵਧੇਗਾ ਤਾਂ ਮਾਨਸਾ ਜ਼ਿਲ੍ਹਾ ਹੋ ਗਿਆ, ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਬਠਿੰਡਾ, ਬਰਨਾਲਾ, ਸੰਗਰੂਰ, ਇਹਨਾਂ ਸਾਰੇ ਇਲਾਕਿਆਂ ਦੇ ਵਿਚਕਾਰ ਤਗੜਾ ਮੀਂਹ ਸਾਨੂੰ ਦੇਖਣ ਨੂੰ ਮਿਲੇਗਾ, ਖਾਸ ਤੌਰ ਤੇ ਸਤਾਈ ਜੂਨ ਨੂੰ, ਕਿਉਂਕਿ ਸਤਾਈ ਜੂਨ ਨੂੰ ਇਹ ਸਿਸਟਮ ਅੱਗੇ ਵਧੇਗਾ ਤਾਂ ਹਲਚਲ ਮੀਂਹ ਦੀ ਇਹਨਾਂ ਇਲਾਕੇ ਵਿੱਚ ਹੋਵੇਗੀ। ਦੁਆਬਾ ਅਤੇ ਮਾਝਾ ਕਿਤੇ ਨਾ ਕਿਤੇ ਇਹਨਾਂ ਵਿੱਚ ਸਿਸਟਮ ਇਸ ਦਿਨ ਘੱਟ ਰਹੇਗਾ, ਯਾਨੀ ਕਿ ਉਮੀਦ ਘੱਟਦੀ ਦਿਖਾਈ ਦੇ ਰਹੀ ਹੈ ਇਹਨਾਂ ਇਲਾਕਿਆਂ ਵਿੱਚ ਮੀਂਹ ਦੀ। ਪਰ ਕਿਤੇ ਨਾ ਕਿਤੇ ਸਾਡੇ ਅਸੀਂ ਕਹਾਂਗੇ ਕਿ ਮਾਲਵੇ ਦੇ ਇਲਾਕੇ ਵਿੱਚ ਵੀ ਮੀਂਹ ਹੋਵੇ, ਕਿਉਂਕਿ ਸਾਡੇ ਕਿਸਾਨ ਵੀਰ, ਸਾਡੇ ਪੰਜਾਬੀ ਵੀਰ ਕਾਫੀ ਜ਼ਿਆਦਾ ਪਰੇਸ਼ਾਨ ਨੇ ਇਹਨਾਂ ਇਲਾਕਿਆਂ ਤੋਂ। ਬਾਕੀ ਤੁਸੀਂ ਵੀ ਅਗਰ ਇਹਨਾਂ ਇਲਾਕਿਆਂ ਤੋਂ ਬਿਲੋਂਗ ਕਰਦੇ ਹੋ ਤਾਂ ਕਮੈਂਟ ਕਰਕੇ ਦੱਸਿਓ। ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰੋ। ਬਾਕੀ ਅਗਲੀ ਅਪਡੇਟ ਜੋ ਵੀ ਹੋਵੇਗੀ ਉਹ ਤੁਹਾਡੇ ਤੱਕ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ, ਮਿਲਦੇ ਅਗਲੀ ਜਾਣਕਾਰੀ ਲੈ ਕੇ ਜਲਦ। ਤੇ ਕੋਸ਼ਿਸ਼ ਕਰੋ ਕਰੋ ਸਬਸਕ੍ਰਾਈਬ ਕਰਨ ਦੇ ਨਾਲ ਬੈਲ ਆਈਕਨ ਵੀ ਪ੍ਰੈਸ ਕਰ ਦਿਓ। ਕਮੈਂਟ ਵਿੱਚ ਆਪਣੇ ਇਲਾਕੇ ਦਾ ਨਾਮ ਲਿਖਿਆ ਕਰੋ ਤਾਂ ਕਿ ਸਾਨੂੰ ਪਤਾ ਲੱਗ ਸਕੇ ਸਾਡੇ ਜ਼ਿਆਦਾ ਦਰਸ਼ਕ ਵੀਰ ਕਿੱਥੇ ਦੇ ਨੇ, ਤਾਂ ਕਿ ਅਸੀਂ ਉਹ ਇਲਾਕੇ ਦੀ ਜਾਣਕਾਰੀ ਵਧੀਆ ਤਰੀਕੇ ਨਾਲ ਦਈਏ। ਤੇ ਅਗਰ ਬੈਲ ਆਈਕਨ ਤੁਸੀਂ ਪ੍ਰੈਸ ਕੀਤਾ ਹੋਵੇਗਾ ਤਾਂ ਆਉਂਦੀ ਜਾਣਕਾਰੀ ਜਿਹੜੀ ਹੈ ਉਹ ਤੁਹਾਨੂੰ ਨੋਟੀਫਿਕੇਸ਼ਨ ਰਾਹੀਂ ਮਿਲ ਜਾਵੇਗੀ। ਤੇ ਮਿਲਦੇ ਜੀ ਕੱਲ੍ਹ ਨੂੰ ਅਗਲੀ ਜਾਣਕਾਰੀ ਲੈ ਕੇ ਜਲਦ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।